ਸਿੰਗਾ ਨੇ ਕੁੱਟਿਆ ਆ ਦੇਖੋ ਮੇਰੇ ਅੱਖਾਂ ਦੇ ਉੱਤੇ ਟੌਰਚਰ ਕੀਤਾ ਆ ਦੇਖੋ ਮੇਰੇ ਬੁੱਲਾਂ ਦੇ ਉੱਤੇ ਟੌਰਚਰ ਕੀਤਾ ਆ ਦੇਖੋ ਮੇਰੇ ਵਾਲ ਫੜ ਕੇ ਮੈਨੂੰ ਘੜੀਸਿਆ ਉਸ ਤੋਂ ਇਲਾਵਾ ਆ ਦੇਖੋ ਜੀ ਇੱਥੇ ਮੇਰੇ ਬੇਸਬਾਲ ਮਾਰਿਆ ਜਿਸ ਕਰਕੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਇਸ ਟਾਈਮ ਕਿ ਕਦੇ-ਕਦੇ ਮੈਨੂੰ ਹਨੇਰਾ ਆ ਜਾਂਦਾ ਮੇਰੀ ਅੱਖਾਂ ਦੇ ਅੱਗੇ ਬਿਲਕੁਲ ਇਵੇਂ ਲੱਗਦਾ ਜਿਵੇਂ ਮੈਂ ਇਸ ਦੁਨੀਆ 'ਚ ਨਹੀਂ ਆਇਆਗਾ ਇਸ ਤੋਂ ਇਲਾਵਾ ਮੇਰੇ ਇੱਥੇ ਦੇਖੋ ਇਹਨਾਂ ਨੇ ਕੱਟੋ-ਕੱਟੋ 200 ਡੰડા ਮਾਰੇ थे 200 200 ਡੰડા ਮਾਰੇ थे ਲੋਹੇ ਦਾ ਨਾ ਕਿ ਲੱਕੜ ਦਾ ਲੋਹੇ ਦੀ ਰਾਡ ਦੇ ਨਾਲ ਉਸ ਤੋਂ ਇਲਾਵਾ ਮੇਰੀ ਪੋਲੀਓ ਮੈਂ ਮਿੰਤਾ ਕਰਦਾ ਰਹੇ ਮੇਰੀ ਪੋਲੀਓ ਲੱਤ ਤੇ ਨਾ ਮਰੂ ਮੇਰੀ ਲੱਤ ਖਰਾਬ ਹੈ ਉਸ ਤੇ ਵੀ ਇਹਨਾਂ ਨੇ ਕੱਟੋ-ਕੱਟ ਕਿੰਨੇ ਡੰਡੇ ਮਾਰੇ ਮੇਰੀ ਔਰ ਉਸ ਤੋਂ ਇਲਾਵਾ ਆ ਦੇਖੋ ਤੁਸੀਂ ਸੰਗਤ ਜੀ ਤੁਸੀਂ ਆਪ ਦੇਖੋ ਇਹਨਾਂ ਕੁੱਟਿਆ ਮੈਨੂੰ ਔਰ ਜਿਹੜਾ ਬੈਗ ਤੇ ਉਹਨਾਂ ਨੇ गलत काम करने की कोशिश की डंडे वाड़न की कोशिश की और दुनिया का सब तो घटिया का काम है पांच तो छः वारी वाड़न की कोशिश की और जी जिते मैं डॉक्टर इस टाइम जिस होस्पिटल डॉक्टर भी डॉक्टर ने भी भी काफ़ी पहाड़ पै गए हैं वो काफ़ी ब्लड निकले रात को बहुत ज्यादा बुरा हाल है बस यूके सरकार को बेनती भी मैनू बस ती घो घट ਮੈਨੂੰ ਸਿਰਫ ਤੇ ਸਿਰਫ ਜਿੰਨਾ ਮਰਜ਼ੀ ਹੋ ਸਕੇ ਮੈਨੂੰ ਇਨਸਾਫ ਦਿਵਾਓ ਉਹਨਾਂ ਸਾਹ ਮੈਨੂੰ ਸਿੰਘਾਂ ਨੇ ਕੁੱਟਿਆ ਆ ਦੇਖੋ ਮੇਰੇ ਅੱਖਾਂ ਦੇ ਉੱਤੇ ਟੌਰਚਰ ਕੀਤਾ ਆ ਦੇਖੋ ਮੇਰੇ ਬੁੱਲਾਂ ਦੇ ਉੱਤੇ ਟੌਰਚਰ ਕੀਤਾ ਆ ਦੇਖੋ ਮੇਰੇ ਵਾਲ ਫੜ ਕੇ ਮੈਨੂੰ ਘੜੀਸਿਆ ਉਸ ਤੋਂ ਇਲਾਵਾ ਆ ਦੇਖੋ ਜੀ ਇੱਥੇ ਮੇਰੇ ਬੇਸਵਾਲ ਮਾਰਿਆ ਜਿਸ ਕਰਕੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਇਸ ਟਾਈਮ ਵੀ ਕਦੇ ਕਦੇ ਮੈਨੂੰ ਹਨੇਰਾ ਆ ਜਾਂਦਾ ਮੇਰੀਆਂ ਅੱਖਾਂ ਦੇ ਅੱਗੇ ਬਿਲਕੁਲ ਇਹ ਵੀ ਲੱਗਦਾ ਜਿਵੇਂ ਮੈਂ ਇਸ ਦੁਨੀਆ ਚ ਨਹੀਂ ਆਇਆਗਾ ਇਸ ਤੋਂ ਇਲਾਵਾ ਮੇਰੇ ਇੱਥੇ ਦੇਖੋ ਇਹਨਾਂ ਨੇ ਕੱਟੋ-ਕੱਟੋ 200 ਡੰਡਾ ਮਾਰੇ ଥି 200 200 ਡੰਡਾ ਮਾਰੇ ଥି ਲੋਹੇ ਦਾ ਨਾ ਕਿ ਲੱਕੜ ਦਾ ਲੋਹੇ ਦੀ ਰਾਡ ਦੇ ਨਾਲ ਉਸ ਤੋਂ ਇਲਾਵਾ ਮੇਰੀ ਪੋਲੀਓ ਮੈਂ ਮਿੰਤਾ ਕਰਦਾ ਰਹੇ ਮੇਰੀ ਪੋਲੀਓ ਲੱਤ ਤੇ ਨਾ ਮਾਰੂ ਮੇਰੀ ਲੱਤ ਖਰਾਬ ਹੈ ਉਸ ਤੇ ਵੀ ਇਹਨਾਂ ਨੇ ਕੱਟੋ-ਕੱਟ ਕਿੰਨੇ ਡੰਡੇ ਮਾਰੇ ਮੇਰੇ ਔਰ ਉਸ ਤੋਂ ਇਲਾਵਾ ਆ ਦੇਖੋ ਤੁਸੀਂ ਸੰਗ ਜੀ ਤੁਸੀਂ ਆਪ ਦੇਖੋ ਇੰਨਾ ਕੁੱਟਿਆ ਮੈਨੂੰ ਔਰ ਜਿਹੜਾ ਬੈਕ ਤੇ ਉਹਨੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਡੰਡੀ ਵਾੜਨ ਦੀ ਕੋਸ਼ਿਸ਼ ਕੀਤੀ ਉਹ ਦੁਨੀਆ ਦਾ ਸਭ ਤੋਂ ਘਟੀਆ ਕੰਮ ਨੇ ਪੰਜ ਤੋਂ 6 ਵਾਰੀ ਵਾੜਨ ਦੀ ਕੋਸ਼ਿਸ਼ ਕੀਤੀ ਔਰ ਜਿਹੜੇ ਜਿੱਥੇ ਮੈਂ ਡਾਕਟਰ ਇਸ ਟੈਂਪਲਿਸ ਹਸਪੀਟਲ ਦਾ ਚਾਹ ਡਾਕਟਰ ਦੇ ਵਿੱਚ ਵੀ ਡਾਕਟਰਾਂ ਨੇ ਵੀ ਕਿਹਾ ਵੀ ਕਾਫੀ ਪਾੜ ਪੈ ਗਏ ਉਹ ਕਾਫੀ ਬਲੱਡ ਨਿਕਲਿਆ ਰਹਾਤ ਨੂੰ ਬਹੁਤ ਜ਼ਿਆਦਾ ਬੁਰਾ ਹਾਲ ਹੈ ਬਸ ਯੂਕੇ ਸਰਕਾਰ ਨੂੰ ਬੇਨਤੀ ਵੀ ਮੈਨੂੰ ਬਸ ਤੁਸੀਂ ਕੱਟੋ ਕੱਟ ਮੈਨੂੰ ਸਿਰਫ ਤੇ ਸਿਰਫ ਜਿੰਨਾ ਮਰਜ਼ੀ ਹੋ ਸਕੇ ਮੈਨੂੰ ਇਨਸਾਫ ਦਿਵਾਓ ਉਹਨਾਂ